ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਸਾਡੇ ਵੀਰ ਪੱਕੀਆਂ ਡਿਊਟੀਆਂ ਲੱਗੀਆਂ ਜੀ, ਸੇਵਾ ਚੱਲ ਰਹੀ ਆ ਜੀ। ਅੱਜ ਘੱਟ ਤੋਂ ਘੱਟ ਕਿੰਨੇ ਦਿਨ ਹੋ ਗਏ ਆਪਣੇ ਚੱਲਦੇ ਮੇਲਾ? 28 ਤਰੀਕ ਦਾ ਜੀ। ਵੇਖੋ ਵੀਰ ਸੇਵਾ ਨਿਭਾ ਰਿਹਾ ਜੀ ਆਟਾ, ਤੇ ਉਦਣ ਦਾ ਹੀ ਇੱਥੇ ਭਾਊ ਜੀ ਆਟੇ ਤੇ ਡਿਊਟੀ ਵੇਖੋ ਵੀਰਾਂ ਦੀ, ਤੇ ਭੈਣਾਂ ਸਾਡੀਆਂ, ਮਾਈਆਂ ਸਾਡੀਆਂ ਵੇਖੋ ਫੁਲਕੇ ਪਕਾ ਰਹੀਆਂ। ਸੇਵਾ ਹਰ ਇੱਕ ਵੀਰ ਭਰਾ ਲੱਗਾ ਹੋਇਆ ਜੀ, ਕਿਉਂਕਿ ਸੰਗਤਾਂ ਨੂੰ ਬੇਨਤੀ ਆ, ਕੋਈ ਵੀ ਵੀਰ ਇੱਥੇ ਸੇਵਾ ਕਰਨਾ ਚਾਹੁੰਦਾ ਤੇ ਆਣ ਕੇ ਸੇਵਾ ਕਰ ਸਕਦਾ ਜੀ। ਸੇਵਾ ਚੱਲ ਰਹੀ ਹੈ ਜੀ ਤੇ ਭੈਣਾਂ ਸਾਡੀਆਂ ਫੁਲਕੇ ਪਕਾ ਰਹੀਆਂ। ਬਹੁਤ ਚੜ੍ਹਦੀ ਕਲਾ। ਵੇਖੋ ਦੂਰ ਤੱਕ ਕਿੰਨੀਆਂ ਲੋਆਂ ਚੱਲ ਰਹੀਆਂ ਤੇ ਭੈਣਾਂ ਨੂੰ ਬੇਨਤੀ ਹੈ, ਕੋਈ ਵੀ ਭੈਣ ਸਾਡੀ ਜਾਂ ਮਾਤਾ ਸੇਵਾ ਕਰਨਾ ਚਾਹੁੰਦੀ ਤੇ ਆਣ ਕੇ ਵੇਖੋ, ਅਜੇ ਵੀ ਲੋਆਂ ਅੱਗੇ ਜਿਹੜੀਆਂ ਚੱਲ ਰਹੀਆਂ ਜੀ, ਦੋ ਲੋਆਂ ਖਾਲੀ ਪਈਆਂ ਜੀ, ਆਣ ਕੇ ਸੇਵਾ ਕਰ ਸਕਦੇ ਆ ਜੀ। ਤੇ ਵੇਖੋ ਬਹੁਤ ਚੜ੍ਹਦੀ ਕਲਾ ਹੈ ਜੀ ਤੇ ਬੜੀ ਸ਼ਰਧਾ ਦੇ ਨਾਲ ਸੰਗਤਾਂ ਵੀ ਸਾਡੇ ਉਦਣ ਦੇ ਬਾਲਣ ਦੀ ਸੇਵਾ ਦੀ ਜ਼ਿੰਮੇਵਾਰੀ ਇਹਨਾਂ ਵੀਰਾਂ ਦੀ ਹੈ ਜੀ। ਸਾਰਾ ਲੋਆਂ ਦਾ ਬਾਲਣ ਇਹਨਾਂ ਵੀਰਾਂ ਵੱਲੋਂ ਪੂਰਾ ਕੀਤਾ ਜਾਂਦਾ ਹੈ। ਜਿੰਨਾ ਚਿਰ ਵੀ ਵੇਖੋ ਫੁਲਕੇ ਚੱਲੀਏ, ਫੁਲਕੇ ਪੱਕ ਰਹੇ ਆ ਵੇਖੋ। ਤੇ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸੰਗਤਾਂ ਇੱਥੇ ਆਉਣ, ਸੇਵਾ ਕਰਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਨਾਲ ਮਾਈਆਂ ਸਾਡੀਆਂ ਵੇਖੋ ਸਤਿਨਾਮ ਵਾਹਿਗੁਰੂ ਦਾ ਨਾਮ ਜਪਦੀਆਂ ਹੋਈਆਂ ਕਿ ਹਰ ਇੱਕ ਦੀਆਂ ਆਸਾਂ ਮੁਰਾਦਾਂ ਜਦੋਂ ਬਾਬਾ ਬੁੱਢਾ ਸਾਹਿਬ ਪੂਰਾ ਕਰਦਾ, ਕਿ ਕੋਈ ਵੀ ਸੁੱਖਣਾ ਸੁੱਖ ਲੋ, ਪੁੱਤਰਾਂ ਦਾ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਹਰ ਇੱਕ ਸੁੱਖਣਾ ਬਾਬਾ ਜੀ ਪੂਰੀ ਕਰਦੇ ਆ ਜੀ, ਜਿਹੜਾ ਸ਼ਰਧਾ ਦੇ ਨਾਲ ਸੇਵਾ ਕਰਦਾ। ਤੇ ਇੱਧਰ ਵੀਰ ਸਾਡੇ ਵੇਖੋ ਮਿਰਚਾਂ ਦੀ ਸੇਵਾ ਕਰ ਰਹੇ ਆ, ਵੇਖੋ ਡੰਡੀਆਂ ਲਾਹ ਰਹੇ ਆ, ਮਾਈਆਂ ਵੇਖੋ ਪਿਆਜ਼ ਕੱਟੀ ਜਾਂਦੀਆਂ। ਇੱਧਰ ਵੇਖੋ ਹਰ ਇੱਕ ਵੀਰ ਭੈਣਾਂ ਸੇਵਾ ਤੇ ਪੂਰਾ ਗ੍ਰਹਿਣ ਡਟੀਆਂ ਹੋਈਆਂ। ਤੇ ਇੱਧਰ ਪਰਮਜੀਤ ਭਾਂਡੇ ਧੋਣ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ ਜੀ, ਬਰਤਨਾਂ ਦੀ ਸੇਵਾ। ਤੇ ਹਰ ਇੱਕ ਵੀਰ ਵੇਖੋ ਪਨੀਰ ਕੱਟਣ ਦੀ ਸੇਵਾ, ਪਨੀਰ 'ਚ ਲੱਗੇ ਹੋਏ ਆ ਵੀਰ।
ਭਾਲੇ ਤੋਂ ਪੁੱਛ, ਭਾਲੇ ਤੋਂ ਮਾੜਾ ਜਿਹਾ ਆਵੇ ਭਾਲਾ।
ਸਾਰੀ ਚਾਹ ਦੀ ਸੇਵਾ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾਂਦੀ। ਵੇਖੋ ਜੋਧੇ ਚਾਹ ਦੀ ਸੇਵਾ ਇੱਥੇ ਲੱਗੇ ਹੋਏ ਜੀ। ਤੇ ਇੱਧਰ ਵੀ ਪਨੀਰ ਕੱਟਿਆ ਜਾ ਰਿਹਾ ਬਾਬਾ ਜੀ ਹੋਣੀ। ਵੇਖੋ ਮਸਾਲਾ ਕੁੱਟਿਆ ਜਾ ਰਿਹਾ ਤੇ ਸੇਵਾ ਮਸਾਲੇ ਦੀ ਵੀਰ ਆਪ ਕਰ ਰਿਹਾ। ਦੇਖੋ ਜਰਾ। ਬ੍ਰੈਡਾਂ ਦੀ ਸੇਵਾ ਇੱਧਰ ਹਲਵਾਈ ਲੱਗੇ ਆ ਜੀ, ਗਰਮਾ ਗਰਮ ਪਕੌੜੇ ਕੱਢੇ ਜਾ ਰਹੇ ਆ ਜੀ। ਬਹੁਤ ਸਹਿਯੋਗ ਆ ਵੇਖੋ ਇਹਨਾਂ ਵੀਰਾਂ ਦਾ, ਸਾਰਾ ਦਿਨ ਚੱਲਦੇ ਰਹਿੰਦੇ ਆ ਜੀ ਪਕੌੜੇ, ਫੁਲਕੇ। ਤੇ ਇੱਧਰ ਬਾਈ ਜੀ ਮਸਾਲੇ ਦੀ ਸੇਵਾ, ਮਟੀਰੀਅਲ ਇਹ ਤਿਆਰ ਕਰ ਰਹੇ ਆ ਭਰਾ ਬ੍ਰੈਡ।
ਬਾਬਾ ਸੂਰਤਾ ਸਿੰਘ ਜਥੇਦਾਰ ਜੀ, ਬਹੁਤ ਜ਼ਿੰਮੇਵਾਰੀਆਂ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਬਾਈ ਜੀ ਮੇਲਾ ਸਜਾਇਆ ਜਾਂਦਾ ਹੈ ਜੀ। ਸੰਗਤਾਂ ਇੱਥੇ ਆਉਂਦੀਆਂ ਤੇ ਸੇਵਾ ਕਰਦੀਆਂ। ਵੇਖੋ, ਜਲੇਬਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ। ਆ ਜਾ ਓ ਕਰਨ। ਹੋਰ ਬਾਬਾ ਜੀ? ਠੀਕ ਠਾਕ ਜੀ। ਕਰਨ, ਆ ਜਾ, ਆ ਜਾ। ਇੱਧਰ ਬੀਬੀਆਂ ਬਰਤਨਾਂ ਦੀ ਸੇਵਾ ਕਰਦੀਆਂ ਜੀ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਟੈਂਕੀਆਂ ਮੰਤਰੀ ਸਾਹਿਬ ਵੱਲੋਂ ਭੇਜੀਆਂ ਗਈਆਂ ਵਾ। ਦੇਖੋ, ਦੋ ਟੈਂਕੀਆਂ ਜੀ, ਇੱਕ 5000 ਲੀਟਰ ਦੀ ਆ ਤੇ ਆਹ ਵੀ ਟੈਂਕੀ ਬਾਈ ਜੀ ਪਹਿਲੀ ਆ, ਜਿਹੜਾ ਜੋਤੀ ਸ਼ਾਹ ਤੇ ਸਭਰਾ ਦੇ ਸਰਪੰਚਾਂ ਪੰਚਾਂ ਨੇ। ਇੱਧਰ ਬਾਬਾ ਬੁੱਢਾ ਸਾਹਿਬ ਜੀ ਆਜੋ ਕਰਾ, ਸੰਗਤਾਂ ਸੇਵਾ ਫੁਲਕੇ ਛਕ ਰਹੀਆਂ ਜੀ। ਵੇਖੋ ਕਿੱਡਾ ਸਾਰਾ ਦਿਨ ਇਸ ਤਰ੍ਹਾਂ ਹੀ ਬਾਈ ਜੀ ਲੰਗਰ ਇੱਥੇ ਚੱਲਦੇ ਆ ਜੀ। ਵੇਖ ਸਕਦੇ ਆ ਸੰਗਤਾਂ ਕਿਵੇਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਜੀ। ਬਹੁਤ ਸਹਿਯੋਗ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ।
ਅਰਦਾਸਾਂ ਸ਼ੁਕਰਾਨੇ ਵਜੋਂ ਆਰੰਭ ਕਰਵਾਏ ਸਨ। ਮਹਾਰਾਜ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਪਰਿਵਾਰਾਂ ਨੇ ਕੀਤੀਆਂ ਸਨ। ਮਹਾਰਾਜ
ਬਾਕੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵੀਰ ਆ ਜਿਹੜੇ, ਸਾਰੇ ਵੀਰਾਂ ਵੱਲੋਂ ਵੇਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਹ ਫੋਟੋ ਬਾਈ ਜੀ ਤੁਹਾਡੇ ਭਰਾ ਦੀ ਆ, Dilbag ਸਿੰਘ Randhawa ਸਾਹਿਬ ਜੀ। ਤੇ ਸਾਰੇ ਭਰਾਵਾਂ ਦੀਆਂ
ਫੋਟੋਆਂ। ਮਹਾਰਾਜ ਘਰ ਦੀ ਸੁੱਖ ਸ਼ਾਂਤੀ, ਬੱਚਿਆਂ ਦੀ ਤੰਦਰੁਸਤੀ, ਵਿਦੇਸ਼ ਵਿੱਚ ਪਾਤਸ਼ਾਹ ਦੀ ਚੜ੍ਹਦੀ ਕਲਾ ਵਾਸਤੇ ਪਾਤਸ਼ਾਹ ਜੀ ਭੋਗ ਪਵਾਏ ਨੇ, ਪਾਤਸ਼ਾਹ ਮਿਹਰਾਂ ਕਰੋ।
ਛੋਟੇ ਛੋਟੇ ਖਿਡੌਣੇ।
ਪਰਿਵਾਰ ਦੀ ਪਾਤਸ਼ਾਹ ਦੀ ਸੇਵਾ ਲੇਖੇ ਲਾਇਓ।
ਤੇ ਇੱਧਰ ਬਾਈ ਜੀ
ਹੋਰ ਵੀ ਪੂਰੀਆਂ ਕਰਿਓ, ਚੜ੍ਹਦੀ ਕਲਾ ਕਰਿਓ ਜੀ। ਮਹਾਰਾਜ
ਮੋਟਰਸਾਈਕਲ ਸਟੈਂਡ ਤੇ ਸੇਵਾ ਨੌਜਵਾਨ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਇਹਨਾਂ ਵੀਰਾਂ ਵੱਲੋਂ ਇੱਥੇ ਸਟੈਂਡ ਦੀ ਸੇਵਾ ਕੀਤੀ ਜਾ ਰਹੀ ਹੈ। ਵੀਰ ਬਹੁਤ ਸਹਿਯੋਗ ਦੇ ਰਹੇ ਆ ਜੀ ਇਹਨਾਂ ਦਾ। ਹਰ ਸਾਲ ਵੇਖੋ ਪਰਚੀਆਂ ਕੱਟ ਕੇ ਤੇ ਨੰਬਰ ਨੰਬਰ ਲਾ ਕੇ ਪੂਰੇ ਜ਼ਿੰਮੇਵਾਰੀ ਦੇ ਨਾਲ ਇਹ ਵੀਰ ਮੋਟਰਸਾਈਕਲ ਜਮ੍ਹਾਂ ਕਰ ਰਹੇ ਆ। ਬਹੁਤ ਚੜ੍ਹਦੀ ਕਲਾ ਵੀਰ ਭਰਾਵਾਂ ਦੀ। ਤੇ ਇਹ ਗੇਟ ਆ ਗਿਆ ਧੰਨ ਧੰਨ ਬਾਬਾ ਸਭਰਾਵਾਂ ਵਾਲਾ ਗੇਟ ਬਾਈ ਜੀ।
ਬਾਬਾ ਜੀ ਫਿਰ ਸ਼ੁਕਰਾਨਾ ਕਰਨਗੇ। ਮਹਾਰਾਜ ਮਿਹਰਾਂ ਕਰਿਓ, ਦਇਆ ਕਰਿਓ।
ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ।
ਪੰਜਵੇਂ ਪਾਠ ਲਖਵੀਰ ਸਿੰਘ ਜੀ।
ਪਾਤਸ਼ਾਹ ਜੀ।
ਲੈ।
ਜੋ ਵੀਰ ਸਿੰਘ ਵਿਦੇਸ਼ ਵਿੱਚ ਜਾਣ ਦੀ
ਠੀਕ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸ਼ੁਕਰਾਨਾ ਕਰਦਿਆਂ ਹੋਇਆਂ ਪਾਤਸ਼ਾਹ ਪਾਠ ਆਰੰਭ ਕਰਵਾ ਕੇ ਵਿਦੇਸ਼ਾਂ ਵਿੱਚ ਪੱਕੇ ਹੋਣ ਲਈ।
ਆਇਆ ਵੀ ਬਾਬੇ ਦੇ ਹੀ।